ਇੱਧਰ ਦੇਖ, ਮੇਰੇ ਵੱਲ ਦੇਖ।
ਮਸਲਦੇ ਆ, ਜ਼ੋਰ ਨਾਲ ਸਿੱਧੀ ਰੱਖੋ ਲੱਤ ਕਰਕੇ।
ਮੇਰਾ ਹੱਥ ਦੇਖ ਰਿਹਾ?
ਬਸ ਬਸ, ਬਣ ਗਈ, ਕੋਈ ਨਾ, ਕੋਈ ਨਾ, ਸਹੀ ਸਹੀ ਆ।
ਇੱਕੇ ਦਮ ਇਹਨਾਂ ਨੂੰ ਜਿਹੜਾ ਚੱਕਰ ਆਉਣਾ ਸਟਾਰਟ ਹੋ ਗਿਆ, ਡਿੱਗ ਪਏ, ਗਿਰ ਗਏ, ਜਿਹਨੂੰ ਮਿਰਗੀ ਦਾ ਦੌਰਾ ਕਹਿੰਦੇ ਆ, ਉਹ ਹੋਇਆ। ਫਿਰ ਇਹਨਾਂ ਦੇ ਫੁੱਟ ਰੇਜ਼ ਕੀਤੇ ਗਏ, ਕਿਉਂਕਿ ਸਾਨੂੰ ਸਟ੍ਰਿਕਟ ਆਰਡਰ ਹੈ ਕਿ ਇਹਨਾਂ ਨੂੰ ਕੋਈ ਮੈਡੀਸਨ ਨਹੀਂ ਦੇਣੀ। ਇਹਨਾਂ ਵੱਲੋਂ ਵੀ ਇਹੀ ਆ ਜਿਹੜੇ ਬੈਠੇ ਹੋਏ ਆ ਵੀ ਅਸੀਂ ਕੋਈ ਮੈਡੀਸਨ ਨਹੀਂ ਖਾਣੀ, ਭਲਾਂ ਦੀ ਸਾਡੀ ਪੱਕੀ ਲੱਗੀ ਹੋਈ ਆ। ਫਿਰ ਇਹਨਾਂ ਦਾ ਫੁੱਟ ਰੇਜ਼ ਕੀਤਾ ਗਿਆ। ਫੁੱਟ ਰੇਜ਼ ਕਰਨ ਤੋਂ ਬਾਅਦ ਮਸਾਜ ਕੀਤੀ ਗਈ। ਮਸਾਜ ਕਰਨ ਦੇ ਨਾਲ ਨਾਲ ਇਹਨਾਂ ਦੀ ਚੈਸਟ ਥੋੜ੍ਹੀ ਜਿਹੀ ਦੱਬੀ ਗਈ ਔਰ ਦੰਦ ਕੜਿੱਕਾ ਜਿਹੜਾ ਉਹਨੂੰ ਖੋਲ੍ਹਣਾ ਬਹੁਤ ਜ਼ਰੂਰੀ ਸੀ, ਉਹ ਖੋਲ੍ਹਿਆ। ਥੋੜ੍ਹੀ ਜਿਹੀ ਝੱਗ ਆਈ ਮੂੰਹ 'ਚ, ਉਹ ਸਾਫ਼ ਕੀਤੀ। ਮੁੜ ਕੇ ਉਹਦੀ ਸਟੇਬਿਲਿਟੀ ਬਣੀ। 5-10 ਮਿੰਟ ਬਾਅਦ ਉਹਨਾਂ ਦਾ ਚੈੱਕਅਪ ਹੋਇਆ, ਜਿਹੜਾ ਉਹਨਾਂ ਦਾ ਬੀਪੀ ਵੀ ਲੋ ਆਇਆ ਥੋੜ੍ਹਾ ਜਿਹਾ। ਉਹ ਚੀਜ਼ਾਂ ਬਹੁਤ ਖਤਰਨਾਕ ਹੋ ਜਾਂਦੀਆਂ ਜਦੋਂ ਕਿਸੇ ਦੀ ਮੈਡੀਸਨ ਚੱਲਦੀ ਹੋਵੇ ਔਰ ਉਹ ਅਨਸ਼ਨ ਤੇ ਬੈਠ ਜਾਣ। ਮੈਨੂੰ ਲੱਗਦਾ ਵੀ ਇਹ ਜਿਹੜੀ ਅੱਜ ਦੀ ਹਾਲਾਤ ਬਣੇ ਨੇ, ਇਹ ਤੋਂ ਵੀ ਬੱਤਰ ਹੋ ਸਕਦੇ ਆ ਕੱਲ੍ਹ ਦੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਹ ਬਜ਼ੁਰਗ ਉਹ ਨੇ ਜਿਨ੍ਹਾਂ ਦੀ ਏਜ 80 ਪਲੱਸ ਆ ਕਿਸੇ ਦੀ, ਕਈ ਉਹ ਜਿਹੇ ਨੌਜਵਾਨ ਨੇ ਜਿਨ੍ਹਾਂ ਦੀ ਮੈਡੀਸਨ ਲੱਗੀ ਹੋਈ ਆ, ਕੋਈ ਨਾ ਕੋਈ ਬਿਮਾਰੀਆਂ ਉਹਨਾਂ ਨੂੰ ਜੈਨੇਟਿਕਲੀ ਹੈ। ਇਹ ਚੀਜ਼ ਬੜੀ ਖਤਰਨਾਕ ਹੈ।